ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਪੱਤਰਕਾਰ ਦਇਆ ਸਿੰਘ ਦੇ ਅਗਰਿਮ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਕਰ ਲਈ ਗਈ। ਐਡਵੋਕੇਟ ਰਕੇਸ਼ ਮਹਿਤਾ ਅਤੇ ਐਡਵੋਕੇਟ ਕਨਿਕਾ ਮਹਿਤਾ ਦੀ ਦਲੀਲਾਂ ਨਾਲ ਸਹਿਮਤ ਹੋਏ ਪਟਿਆਲਾ ਦੀ ਅਦਾਲਤ ਨੇ ਦਇਆ ਸਿੰਘ ਪੱਤਰਕਾਰ ਦੀ ਅਗਰਿਮ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਕਰ ਲਈ। ਦੋਸਤੋ, ਜਿਸ ਤਰ੍ਹਾਂ ਹੀ ਦਇਆ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ, ਐਫ ਆਈ ਆਰ ਦਾ ਮਜ਼ਮੂਨ ਬਾਹਰ ਆਇਆ ਤਾਂ ਕਈ ਤਰ੍ਹਾਂ ਦੇ ਸਵਾਲ ਉੱਠਣ ਲੱਗੇ ਕਿ ਆਖਰ ਇਹ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਕਿ ਇਹ ਸੱਚਮੁੱਚ ਹੀ ਐਫ ਆਈ ਆਰ ਜੋ ਦਰਜ ਕੀਤੀ ਗਈ ਹੈ ਇਹਦੇ ਸੱਚਾਈ ਹੈ ਜਾਂ ਕੋਈ ਸਾਜ਼ਿਸ਼ ਹੈ ਜਾਂ ਇਹਦੇ ਪਿੱਛੇ ਕੋਈ ਬਹੁਤ ਵੱਡਾ ਹੱਥ ਹੈ। ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਅਕਸਰ ਪੁਲਿਸ ਦੇ ਕੋਲ ਜਦੋਂ ਕੋਈ ਇੱਦਾਂ ਦੀ ਐਪਲੀਕੇਸ਼ਨ ਆਉਂਦੀ ਹੈ ਤਾਂ ਥੋਰੋਲੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ ਉਸ ਇਨਵੈਸਟੀਗੇਸ਼ਨ ਜਦੋਂ ਹੁੰਦੀ ਹੈ, ਉਹ ਜਿਨ੍ਹਾਂ ਦੇ ਐਲੀਗੇਸ਼ਨ ਲੱਗਦਾ ਹੈ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਦੇ ਵੀ ਬਿਆਨ ਲਏ ਜਾਂਦੇ ਨੇ। ਦੋਸਤੋ, ਹੋ ਸਕਦਾ ਹੈ ਕਿ ਜਿੱਦਾਂ ਹੀ ਪੁਲਿਸ ਦੇ ਕੋਲੇ ਐਪਲੀਕੇਸ਼ਨ ਆਈ ਹੋਵੇ, ਇਹਨਾਂ ਨੇ ਪੁਲਿਸ ਨੇ ਇਨਵੈਸਟੀਗੇਸ਼ਨ ਆਪਣੇ ਤੌਰ ਤੇ ਕੀਤੀ ਹੋਵੇ ਤੇ ਪਰਚਾ ਦਰਜ ਕਰ ਲਿਆ। ਦੋਸਤੋ, ਜੋ ਬਿਆਨ ਦਰਜ ਕਰਵਾਏ ਗਏ ਉਹਦੇ ਵਿੱਚ ਲਿਖਿਆ ਕਿ ਮਹਿਬੂਬ ਵਾਸੀ ਕਾਲਕਾ ਰੋਡ ਨੇ ਉੱਨੀ ਜਿਹੜੇ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਹਲਵਾਈ ਹੈ, ਉਹ ਦਾਦਾ ਚੌਹਾਨ ਕਲੋਨੀ ਵਿਖੇ ਮੱਠੀਆਂ ਵਗੈਰਾ ਬਣਾ ਕੇ ਹੋਲਸੇਲ ਤੇ ਵੇਚਦਾ ਹੈ। ਬਾਰਾਂ ਜੁਲਾਈ ਨੂੰ ਕੁਝ ਪੱਤਰਕਾਰ ਮੇਰੀ ਦੁਕਾਨ ਪਰ ਆਏ ਅਤੇ ਆ ਕੇ ਪਏ ਸਮਾਨ ਦੇ ਵੀਡੀਓ ਬਣਾਉਣ ਲੱਗੇ। ਵੀਡੀਓ ਬਣਾਉਣ ਤੋਂ ਬਾਅਦ ਇਹਨਾਂ ਨੇ ਪੱਤਰਕਾਰ ਦਇਆ ਸਿੰਘ ਬੁਲਾ ਲਿਆ। ਇੰਨੇ ਵਿੱਚ ਮੇਰੀ ਦੁਕਾਨ ਪਰ ਪੱਤਰਕਾਰ ਦਇਆ ਸਿੰਘ ਆਇਆ, ਜਿਸ ਨੇ ਆਪਣੇ ਹੱਥ ਵਿੱਚ ਇੱਕ ਪਿਸਟਲ ਫੜਿਆ ਹੋਇਆ ਸੀ। ਮੈਨੂੰ ਆ ਕੇ ਡਰਾਉਣ ਧਮਕਾਉਣ ਲੱਗਾ। ਮੈਂ ਕਾਫੀ ਡਰ ਗਿਆ। ਇਹਨਾਂ ਨੇ ਮੇਰੇ ਕੋਲੋਂ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਅਤੇ ਕਿਹਾ ਜੇਕਰ ਸਾਡੀ ਮੰਗ ਅਨੁਸਾਰ ਪੈਸੇ ਨਾ ਦਿੱਤੇ ਤਾਂ ਵੀਡੀਓ ਵਾਇਰਲ ਕਰ ਦਿਆਂਗੇ। ਫਿਰ ਮੇਰੇ ਪਾਸ ਉਸ ਟਾਈਮ ਕੋਈ ਚਾਰਾ ਨਹੀਂ ਸੀ, ਮੈਂ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦੇਣ ਦੀ ਹਾਂ ਕਰ ਦਿੱਤੀ। ਉਸ ਸਮੇਂ ਮੇਰੇ ਪਾਸ ਪੈਸੇ ਨਹੀਂ ਸਨ। ਫਿਰ ਮੈਂ ਆਪਣੇ ਘਰ ਕਾਲਕਾ ਰੋਡ ਵਿਖੇ ਗਿਆ ਸੀ। ਇਹਨਾਂ ਨੇ ਫੋਨ ਕਰਕੇ ਬਾਬਾ ਮੋੜ ਰਾਜਪੁਰਾ ਵਿਖੇ ਮੈਨੂੰ ਬੁਲਾਇਆ ਅਤੇ ਆਪਣੇ ਕਾਲੇ ਰੰਗ ਦੀ ਸਕੋਰਪੀਓ ਗੱਡੀ ਵਿੱਚ ਬਿਠਾ ਲਿਆ ਅਤੇ ਪੰਜਾਹ ਹਜ਼ਾਰ ਰੁਪਏ ਨਾਲ ਲੈ ਕੇ ਮੈਂ ਗਿਆ ਸੀ। ਮੇਰੇ ਦੋਨਾਂ ਜੇਬਾਂ ਵਿੱਚ ਪੱਚੀ ਪੱਚੀ ਹਜ਼ਾਰ ਰੁਪਏ ਸਨ। ਮੈਂ ਇੱਕ ਜੇਬ ਵਿੱਚ ਕੱਢ ਕੇ ਪੱਚੀ ਹਜ਼ਾਰ ਰੁਪਏ ਦੇ ਦਿੱਤੇ। ਇਹ ਕਾਫੀ ਗੁੱਸੇ ਵਿੱਚ ਆ ਗਿਆ ਅਤੇ ਮੇਰੀ ਦੂਜੀ ਜੇਬ ਦੇ ਵਿੱਚੋਂ ਧੱਕੇ ਨਾਲ ਪੱਚੀ ਹਜ਼ਾਰ ਰੁਪਏ ਕੱਢ ਲਏ। ਇਹ ਕੀ ਉਕਤ ਪੱਤਰਕਾਰ ਨੇ ਮੇਰੇ ਨਾਲ ਡਰਾ ਧਮਕਾ ਕੇ ਪੈਸੇ ਹਾਸਲ ਕਰਕੇ ਧੋਖਾਧੜੀ ਕੀਤੀ ਹੈ ਅਕੇ ਅਤੇ ਧੱਕੇ ਨਾਲ ਮੇਰੇ ਤੋਂ ਪੈਸੇ ਖੋਹੇ ਹਨ। ਮੇਰਾ ਪੰਜਾਹ ਹਜ਼ਾਰ ਰੁਪਏ ਵਾਪਸ ਦਵਾਇਆ ਜਾਵੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਦੋਸਤੋ, ਉਸ ਤੋਂ ਬਾਅਦ ਪੁਲਿਸ ਨੇ ਪੱਤਰਕਾਰ ਦਇਆ ਸਿੰਘ ਦੇ ਖਿਲਾਫ ਐਕਸਟੋਰਸ਼ਨ ਜਾਂ ਬੀਐਨਐਸ ਤਿੰਨ ਸੌ ਅੱਠ ਜਾਂ ਜਬਰਨ ਵਸੂਲੀ ਦਾ ਮਾਮਲਾ ਦਰਜ ਕਰ ਲਿਆ। ਮਾਮਲਾ ਦਰਜ ਹੋਣ ਤੋਂ ਬਾਅਦ ਦੋਸਤੋ, ਇਸ ਕਹਾਣੀ ਤੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਣ ਲੱਗੇ ਸਨ, ਕਿਉਂਕਿ ਜਿੱਦਾਂ ਹੀ ਜਿਹੜਾ ਸ਼ਿਕਾਇਤਕਰਤਾ ਰਿਪੋਰਟ ਲਿਖਵਾ ਰਿਹਾ, ਜੇ ਉਸ ਰਿਪੋਰਟ ਵਿੱਚ ਉਹਦੀ ਸ਼ਿਕਾਇਤ ਮੁਤਾਬਿਕ ਗੱਲ ਮੰਨੀ ਜਾਵੇ ਤਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਬੀਐਨਐਸ ਐਕਟ ਲਾਣੇ ਚਾਹੀਦੇ ਸਨ। ਪਰ ਇਸ ਤੋਂ ਇਹ ਲੱਗਦਾ ਹੈ ਕਿ ਇਹ ਜਿਹੜੀ ਐਫ I R ਦਰਜ ਕੀਤੀ ਗਈ ਸੀ, ਇਹ ਜਲਦਬਾਜ਼ੀ 'ਚ ਕੀਤੀ ਗਈ ਸੀ। ਇਹ ਕਥਿਤ ਤੌਰ ਤੇ ਲੱਗਦਾ ਕਿਸੇ ਨੂੰ ਖੁਸ਼ ਕਰਨ ਲਈ ਕੀਤੀ ਗਈ ਹੋਵੇਗੀ। ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਆਖਰ ਉਹ ਵਿਅਕਤੀ ਕੌਣ ਸੀ, ਜੇ ਵਾਕਈ ਹੀ ਕਿਸੇ ਨੂੰ ਖੁਸ਼ ਕਰਨ ਲਈ ਜਾਂ ਕਿਸੇ ਦਬਾਅ ਦੇ ਐਫ I R ਦਰਜ ਕੀਤੀ ਗਈ ਹੈ ਤਾਂ ਉਹ ਕੌਣ ਹੈ? ਕਿਆ ਉਹ ਪ੍ਰਸ਼ਾਸਨ ਅਧਿਕਾਰੀ ਹੈ ਜਾਂ ਕੋਈ ਨੇਤਾ ਹੈ ਜਾਂ ਕੋਈ ਸਰਕਾਰ ਦਾ ਤਾਕਤਵਰ ਆਦਮੀ ਹੈ? ਦੋਸਤੋ, ਉਸ ਤੋਂ ਬਾਅਦ ਪੱਤਰਕਾਰ ਭਾਈਚਾਰੇ ਵਿੱਚ ਡਰ ਦੇ ਨਾਲ ਨਾਲ ਨਿਰਾਸ਼ਾ ਵੀ ਸੀ ਤੇ ਗੁੱਸਾ ਵੀ ਸੀ। ਜਾਂਦਾ ਹੈ ਇਹ ਅਕਸਰ ਕਿ ਸਰਕਾਰ ਦੇ ਨਾਲ ਲੜਨਾ ਬਹੁਤ ਹੀ ਔਖਾ ਹੈ। ਦੋਸਤੋ, ਜਦੋਂ ਕਿਸੇ ਨੂੰ ਲੱਗੇ ਕਿ ਇਸ ਨਾਲ ਧੱਕਾ ਹੋਇਆ, ਇਹਦੇ ਵਿੱਚ ਵੀ ਲੱਗਿਆ ਕਿ ਦਇਆ ਸਿੰਘ ਦੇ ਨਾਲ ਕਥਿਤ ਤੌਰ ਤੇ ਧੱਕਾ ਹੋਇਆ, ਜ਼ਿਆਦਤੀ ਹੋਈ ਹੈ। ਜਦੋਂ ਕਿਸੇ ਨਾਲ ਧੱਕਾ ਤੇ ਜ਼ਿਆਦਤੀ ਹੁੰਦੀ ਹੈ, ਉਹਦੇ ਕੋਲ ਇੱਕੋ ਹੀ ਰਾਹ ਬਚ ਜਾਂਦਾ ਹੈ, ਉਹ ਹੈ ਕਾਨੂੰਨ ਦਾ ਰਸਤਾ, ਉਹ ਹੈ ਜੁਡੀਸ਼ਰੀ ਦਾ ਰਸਤਾ, ਅਦਾਲਤਾਂ ਦਾ ਰਸਤਾ, ਕਿਉਂਕਿ ਉਹਨੂੰ ਲੱਗਦਾ ਕਿ ਜੇ ਸਿਰਫ ਤਾਂ ਸਿਰਫ ਇਨਸਾਫ ਮਿਲੇਗਾ ਤਾਂ ਅਦਾਲਤਾਂ ਤੋਂ ਹੀ ਮਿਲੇਗਾ। ਇਸ ਲਈ ਅਦਾਲਤਾਂ ਤੋਂ ਇਨਸਾਫ ਮਿਲੇਗਾ, ਇਹ ਉਮੀਦ ਸਭ ਨੂੰ ਹੁੰਦੀ ਹੈ। ਕਿਉਂਕਿ ਉਸ ਤੋਂ ਬਾਅਦ ਜਿਹੜਾ ਪਟਿਆਲਾ ਦੀ ਅਦਾਲਤ ਦੇ ਵਿੱਚ ਅਗਰਿਮ ਜ਼ਮਾਨਤ ਦੀ ਅਰਜ਼ੀ ਲਾਈ ਗਈ, ਅੱਜ ਉਸ ਜ਼ਮਾਨਤ ਦੀ ਅਗਰਿਮ ਅਰਜ਼ੀ ਤੇ ਜਿਹੜਾ ਡਿਸਕਸ ਹੋਇਆ, ਬਹਿਸ ਹੋਈ। ਇਹ ਵੀ ਦੱਸਿਆ ਜਾਂਦਾ ਕਿ ਇਸ ਬਹਿਸ ਦੇ ਵਿੱਚ ਜਿਹੜਾ ਗੱਲ ਸਾਹਮਣੇ ਆਈ ਕਿ ਜਿਹੜੀ ਪਿਸਟਲ ਦਿਖਾ ਕੇ ਪੰਜਾਹ ਹਜ਼ਾਰ ਰੁਪਏ ਲੈ ਕੇ ਜਾਣ ਦੀ ਗੱਲ ਹੋਈ, ਇਹਦੇ ਤੇ ਵੀ ਸਵਾਲ ਖੜੇ ਹੋਏ ਕਿ ਆਖਰ ਇੱਕ ਪੱਤਰਕਾਰ ਕੀ ਪੰਜਾਹ ਹਜ਼ਾਰ ਰੁਪਏ ਪਿਸਟਲ ਦੇ ਨੋਕ ਤੇ ਲਏਗਾ? ਇਸ ਤੋਂ ਇਲਾਵਾ ਜਿਸ ਤਰ੍ਹਾਂ ਜਿਸ ਦਾ ਜਿਹੜਾ ਮਾਮਲਾ ਭਖਿਆ ਸੀ, ਜਿਸ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵੀਡੀਓ ਬਣਾਈ ਗਈ ਸੀ, ਕਹਿੰਦੇ ਉਹ ਵੀਡੀਓ ਵੀ ਉੱਥੇ ਚਲਾ ਕੇ ਦਿਖਾਈ ਗਈ। ਹੋਰ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਪੁਲਿਸ ਅਧਿਕਾਰੀ ਉੱਥੇ ਪਹੁੰਚੇ, ਉਹਨਾਂ ਕੋਲ ਪੁੱਛੇ ਗਏ। ਸੂਤਰ ਦੱਸਦੇ ਨੇ ਕਿ ਉਹਨਾਂ ਕੋਲ ਜ਼ਿਆਦਾਤਰ ਸਵਾਲਾਂ ਦਾ ਜਵਾਬ ਨਹੀਂ ਸੀ। ਦੋਸਤੋ, ਉਸ ਤੋਂ ਬਾਅਦ ਜਿਹੜਾ ਐਡਵੋਕੇਟ ਰਕੇਸ਼ ਮਹਿਤਾ ਅਤੇ ਕਨਿਕਾ ਮਹਿਤਾ ਦੀ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਪਟਿਆਲਾ ਦੀ ਅਦਾਲਤ ਨੇ ਦਇਆ ਸਿੰਘ ਪੱਤਰਕਾਰ ਦੀ ਅਗਰਿਮ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਕਰ ਲਈ। ਦੋਸਤੋ, ਨੈਕਸਟ ਹੀਅਰਿੰਗ ਚਾਰ ਅਗਸਤ ਰੱਖੀ ਗਈ ਹੈ। ਦੱਸਿਆ ਜਾਂਦਾ ਕਿ ਇਸ ਤੋਂ ਪਹਿਲੇ ਦਇਆ ਸਿੰਘ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਨੀ ਪਵੇਗੀ। ਦੋਸਤੋ, ਇਸ ਸੰਬੰਧੀ ਜਦੋਂ ਫੋਨ ਤੇ ਐਡਵੋਕੇਟ ਰਕੇਸ਼ ਮਹਿਤਾ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦਇਆ ਸਿੰਘ ਪੱਤਰਕਾਰ ਦੀ ਅਗਰਿਮ ਜ਼ਮਾਨਤ ਦੀ ਯਾਚਕਾ ਮਨਜ਼ੂਰ ਹੋਣ ਦੀ ਪੁਸ਼ਟੀ ਕੀਤੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।